ਠੀਕ ਹੈ ਜੀ। ਬਾਬਾ ਜੀ, ਪੁਲਿਸ ਪੈ ਗਈ ਜੀ।
ਪੁਲਿਸ ਪੈ ਗਈ?
ਹਾਂਜੀ।
ਉਹ ਇਤਲਾਹ ਕਰ ਕੇ ਆਇਆ ਕਿਹੜਾ? ਚੱਲ ਚੇਲਿਓ ਭੱਜ ਚੱਲੀਏ, ਬਹਿ ਗਿਆ ਏ ਬੇੜਾ। ਭੱਜ ਚੱਲੀਏ।
ਮੋਟਰਸਾਈਕਲ ਬਾਬਾ ਜੀ।
ਓ ਛੱਡ ਪਰਾਂ, ਦਫਾ।
ਪਖੰਡੀ ਸਾਧ ਕਿਵੇਂ ਭੋਲੇ ਭਾਲੇ ਲੋਕਾਂ ਨੂੰ ਲੁੱਟਦੇ ਹਨ, ਆਓ ਦੇਖੀਏ ਪੂਰੀ ਕਹਾਣੀ।
ਹਾਂ, ਹੈਂ? ਪੱਠਿਆਂ 'ਚ ਗਲਾਸ? ਇਹ ਕਿਹੜੇ ਹਿਸਾਬ ਨਾਲ ਆ ਗਿਆ? ਆਹ ਡੰਗਰ ਜਿਹੇ ਰੱਖ ਕੇ ਨਾ ਬਾਈ, ਬਾਹਲਾ ਹੀ ਸਿਆਪਾ ਪਾ ਲਿਆ। ਦੁੱਧ ਸਾਰਾ ਦੁੱਧ ਹੀ ਲੈ ਜਾਂਦੇ ਆ ਤੇ ਪੱਲੇ ਟਾਂਡੇ ਹੀ ਰਹਿ ਜਾਂਦੇ ਆ ਬਸ। ਜਲਦੀ ਜਲਦੀ ਪੱਠੇ ਵੱਢ ਲੈਣਾ, ਫਿਰ ਮੱਝਾਂ ਵੀ ਤਾਂ ਚੋਣੀਆਂ ਪੈਣੀਆਂ। ਇੱਕ ਤਾਂ ਪਜਾਮੇ ਵਾਲਾ ਪੰਗਾ ਬੜਾ ਯਾਰ, ਨਾਲਾ ਜਿਹਾ ਬਾਹਰ ਨੂੰ ਦਿਸਦਾ ਰਹਿੰਦਾ।
ਆਹ ਕੀ ਓਏ, ਪੱਠਿਆਂ 'ਚ ਰੋਜ਼ ਦਾ ਡਰਾਮਾ। ਪਹਿਲਾਂ ਗਲਾਸ, ਹੁਣ ਪਲੇਟ ਤੇ ਚਮਚਾ। ਓਏ ਆਹ ਤਾਂ ਕੋਈ ਟੋਣਾ ਹੋ ਗਿਆ ਬੇਲੀਆ, ਖੇਤ ਵਿੱਚ ਟੋਣਾ ਕਰ ਲਿਆ ਕੋਈ। ਇਹ ਤਾਂ ਕੋਈ ਜਾਦੂ ਟੋਣਾ ਹੋ ਗਿਆ ਭਰਾਵਾ। ਭੱਜ ਚਲੋ ਓਏ।
ਪਲਸਰ ਵਾਲੇ ਦੀ ਜੈ, ਬਾਬੇ ਪਲਸਰ ਵਾਲੇ ਦੀ।
ਜੈ ਬਾਬੇ ਪਲਸਰ ਵਾਲੇ ਦੀ, ਜੈ ਬਾਬੇ ਪਲਸਰ ਵਾਲੇ ਦੀ।
ਬੱਚਾ, ਇਹ ਡੇਰੇ ਦੇ ਕੋਈ ਉਸੂਲ ਹਨ।
ਅੱਛਾ ਬਾਬਾ ਜੀ।
ਅੱਛਾ ਬਾਬਾ ਜੀ।
ਉਹਨਾਂ ਉਸੂਲਾਂ ਤੇ ਚੱਲਣਾ ਪਵੇਗਾ।
ਅੱਛਾ ਬਾਬਾ ਜੀ।
ਜਿੰਨੇ ਬਾਥਰੂਮ ਨੂੰ ਜਾਣਾ ਹੈ,
ਠੀਕ ਹੈ ਜੀ।
ਉਹਦੇ ਵਾਸਤੇ ਕੋਡ ਵਰਡ ਹੈਗਾ ਹੈ।
ਦੱਸੋ ਜੀ।
ਵੀ ਮੈਂ ਪੈਟਰੋਲ ਲੈਣ ਚੱਲਿਆ।
ਹਾਂਜੀ।
ਜਿਸ ਨੇ ਫਲੱਸ਼ ਜਾਣਾ ਹੈ,
ਹਾਂਜੀ ਬਾਬਾ ਜੀ।
ਉਹਦੇ ਵਾਸਤੇ ਕੋਡ ਵਰਡ ਹੈਗਾ ਹੈ।
ਹਾਂਜੀ ਬਾਬਾ ਜੀ।
ਵੀ ਮੈਂ ਰੀਚਾਰਜ ਕਰਵਾਉਣ ਚੱਲਿਆ।
ਹਾਂਜੀ ਬਾਬਾ ਜੀ।
ਇਹਦੋਂ ਬਾਅਦ ਆਪਣੇ ਕੋਲ ਕੜਾ ਪਾਉਣ ਨੂੰ।
ਹਾਂਜੀ ਬਾਬਾ ਜੀ।
ਜੋ ਕੜੇ ਦੇ ਵਿੱਚੋਂ ਚੇਲਾ ਲੰਘ ਜਾਊਗਾ, ਉਹ ਮੇਰਾ ਚੇਲਾ ਪੱਕਾ ਹੋਵੇਗਾ।
ਹਾਂਜੀ ਬਾਬਾ ਜੀ। ਠੀਕ ਹੈ ਬਾਬਾ ਜੀ।
ਜਿਹੜਾ ਕੜੇ ਦੇ ਵਿੱਚੋਂ ਨਾ ਲੰਘਿਆ, ਉਹ ਮੇਰਾ ਚੇਲਾ ਕਦੀ ਨਹੀਂ ਬਣੇਗਾ, ਉਹ ਕੱਚਾ ਹੀ ਹੋਵੇਗਾ।
ਹਾਂ। ਠੀਕ ਹੈ ਬਾਬਾ ਜੀ।
ਲੰਘ ਸਕਦੇ ਹੋ?
ਹਾਂਜੀ, ਲੰਘ ਸਕਦੇ ਹਾਂ ਬਾਬਾ ਜੀ।
ਲੰਘ ਕੇ ਦਿਖਾਓ ਫਿਰ।
ਰੀਚਾਰਜ ਕਰਾਉਣ ਜਾਣਾ ਤੇ ਰੀਚਾਰਜ ਖਤਮ ਹੋਇਆ ਪਿਆ।
ਅੱਛਾ।
ਬਾਬਾ ਜੀ, ਮੈਂ ਪੈਟਰੋਲ ਲੈਣ ਜਾਣਾ ਹੈ।
ਦੋਨੇ ਹੀ ਜਾਣਾ ਹੈ?
ਹੋਰ ਬਾਬਾ ਜੀ।
ਤੇ ਉਹ ਸੰਗਤ ਆਉਣ ਵਾਲੀ ਆ, 10 ਮਿੰਟ ਠਹਿਰ ਕੇ ਚਲੇ ਜਾਇਆ ਜੇ।
ਹੁਣੇ ਆ ਜਾਣਾ ਬਾਬਾ ਜੀ, ਪੈਟਰੋਲ ਪੰਪ ਖੁੱਲ੍ਹਿਆ ਹੋਣਾ, ਮੈਂ ਹੁਣੇ ਆ ਜਾਵਾਂ।
ਚਲ ਜਾਓ ਬੱਚਾ।
ਠੀਕ ਹੈ ਬਾਬਾ ਜੀ।
ਚੰਗਾ ਬਾਬਾ ਜੀ, ਪੈਰੀਂ ਪੈਨੇ ਬਾਬਾ ਜੀ।
ਹਕੀਮ, ਕਿਉਂ ਉਦਾਸ ਜੇ ਖੜੋ ਗਏ?
ਚਾਚਾ, ਪੁੱਛ ਨਾ ਯਾਰ, ਮੈਨੂੰ ਨਾ ਯਾਰ ਇੱਕ ਪਰੇਸ਼ਾਨੀ ਜਿਹੀ ਹੋ ਗਈ।
ਅੱਛਾ।
ਹੁਣ ਤੈਨੂੰ ਕੀ ਦੱਸਾਂ ਯਾਰ, ਮੈਂ ਪੱਠੇ ਵੱਢਣ ਜਾਨਾ ਤੇ ਟੋਣਾ ਹੋਇਆ ਪਿਆ ਹੁੰਦਾ ਯਾਰ।
ਅੱਛਾ।
ਜਦੋਂ ਹੀ ਪੱਠੇ ਵੱਢਣ ਜਾਨਾ, ਉਦੋਂ ਹੀ ਟੋਣਾ ਕੋਈ ਕਰ ਜਾਂਦਾ ਯਾਰ।
ਅੱਛਾ।
ਹਾਂਜੀ।
ਤੇ ਤੂੰ ਐਂ ਕਰ, ਚਲਾ ਜਾਵੀਂ ਉੱਥੇ ਤਾਂ।
ਹਾਂਜੀ।
ਬਾਬਾ ਪਲਸਰ ਵਾਲਾ ਕੋਈ।
ਪਲਸਰ ਵਾਲਾ ਬਾਬਾ?
ਹਾਂ, ਹਾਂ।
ਅੱਛਾ ਜੀ।
ਉਹਦੇ ਕੋਲ ਜਾਓ ਤੁਸੀਂ ਨਾ। ਅੱਛਾ। ਤੇ ਤੁਹਾਡਾ ਹੋ ਸਕਦਾ ਵੀ ਮਾਲਕ ਹੱਲ ਕਰ ਦੇਵੇ।
ਅੱਛਾ ਬਾਬਾ ਜੀ।
ਜ਼ਰੂਰੀ ਜਾਣਾ ਉਹਨਾਂ ਕੋਲ।
ਲੈ ਬਾਬਾ ਜੀ, ਮੈਂ ਹੁਣ ਬਸ ਵੇਖੋ, ਮੈਂ ਹੁਣੇ ਹੀ ਚਲਾ ਜਾਣਾ। ਪਲਸਰ ਵਾਲਾ ਬਾਬਾ ਨਾ?
ਹਾਂ, ਤੇ ਕਦੇ ਪਾਣੀ।
ਲਿਆਓ ਜੀ, ਲਿਆਓ ਜੀ, ਲਿਆਓ ਜੀ।
ਬਾਬੇ ਪਲਸਰ ਵਾਲੇ ਦਾ ਇਹੀ ਆਫਿਸ ਹੈਗਾ?
ਹਾਂਜੀ, ਹਾਂਜੀ।
ਸਰ ਜੀ, ਉਹ ਪੁੱਛ ਜਿਹੀ ਕਢਾਉਣੀ ਸੀ।
ਬੇਫਿਕਰ ਹੋ ਕੇ ਦੱਸੋ ਵਾਰ ਦੇ ਹਿਸਾਬ ਨਾਲ। ਵਾਰ ਵੀਰਵਾਰ ਹੁੰਦਾ ਹੈ।
ਅੱਛਾ ਜੀ।
ਤੇ ਆਪਦਾ ਨਾਂ ਐਡਰੈਸ ਲਿਖਾਓ ਤੇ ਫੀਸ ਜਮ੍ਹਾਂ ਕਰਾਓ।
ਲਿਖੋ ਜੀ, ਲੱਖਾ ਸਿੰਘ।
ਲੱਖਾ ਸਿੰਘ।
ਝੋਕ ਡਿਪੂ ਲਾਣਾ।
ਅੱਛਾ ਜੀ।
ਹਾਂਜੀ।
ਠੀਕ ਹੈ, ਫੀਸ ਜਮ੍ਹਾਂ ਕਰਾ ਦਿਓ।
ਕਿੰਨੀ ਫੀਸ ਹੈ ਜੀ?
5100।
5100?
ਹਾਂਜੀ।
5100 ਰੁਪਏ। ਠੀਕ ਹੈ ਜੀ।
ਬਿਲਕੁਲ, ਤੁਹਾਨੂੰ ਆਵਾਜ਼ ਵੱਜੇਗੀ, ਨਾਲ ਦੀ ਨਾਲ ਆ ਜਾਓ ਬਸ।
ਹੋਰ ਬਾਬੂ ਜੀ?
ਠੀਕ ਹੈ ਜੀ।
ਬਾਬੂ ਜੀ, ਮੈਂ ਨਾ ਪਲਸਰ ਵਾਲੇ ਬਾਬੇ ਤੋਂ ਪੁੱਛ ਕਢਾਉਣੀ ਸੀਗੀ।
ਕੋਈ ਗੱਲ ਨਹੀਂ, ਆਪਾਂ ਕੋ ਉਹਦਾ ਹੀ ਦਫ਼ਤਰ ਹੈ।
ਹਾਂਜੀ, ਹਾਂਜੀ। ਤੇ ਮੈਨੂੰ ਟਾਈਮ ਦੱਸੋ, ਟਾਈਮ ਕਦੋਂ ਮਿਲੇਗਾ?
ਟਾਈਮ ਤਾਂ ਨੰਬਰ ਦੇ ਨਾਲ ਹੀ ਮਿਲੂਗਾ।
ਅੱਛਾ।
ਹਾਂ, ਨੰਬਰ ਮਿਲੂਗਾ, ਟਾਈਮ ਨਾਲ ਦੀ ਨਾਲ।
ਠੀਕ ਹੈ।
ਆਪਦਾ ਐਡਰੈਸ ਲਿਖਾਓ।
ਹਾਂਜੀ।
ਤੇ ਫੀਸ, ਹਾਂਜੀ।
ਨਾਮ ਦੱਸਾਂ? ਮੇਰਾ ਨਾਮ ਗੁੱਖੀ ਪਵਾਰ ਹੈ ਜੀ।
ਤੇ ਕੰਮ ਕੀ ਹੈ?
ਕੰਮ ਸਰ ਜੀ, ਮੇਰੇ ਨਾ ਪੱਠਿਆਂ 'ਚ, ਖੇਤ ਵਿੱਚ ਕਿਸੇ ਨੇ ਟੋਣਾ ਕਰਤਾ।
ਅੱਛਾ, ਟੋਣਾ ਕਰਤਾ?
ਹਾਂਜੀ, ਹਾਂਜੀ।
ਫਿਰ ਤਾਂ ਬੜਾ ਤਕੜਾ ਕਾਂਡ ਹੋਇਆ ਕਿ।
ਹਾਂਜੀ, ਹਾਂਜੀ।
ਇਹ ਤਾਂ ਲਿਖ ਦੇਣੇ ਬਾਬੇ ਨੂੰ।
ਠੀਕ ਹੈ ਜੀ।
ਟੋਣੇ ਨੂੰ ਤਾਂ ਐਂ ਪੈਂਦਾ ਜਿਵੇਂ ਸੱਪ ਲੜਦਾ ਨਾ, ਉਸ ਤਰ੍ਹਾਂ ਪੈਂਦਾ ਹੈ।
ਅੱਛਾ ਜੀ, ਕੰਮ ਸੈੱਟ ਹੋ ਜਾਏਗਾ?
ਮੈਂ ਕਹਿੰਦਾ ਚੱਕ ਦੂਗਾ ਫੱਟੇ।
ਅੱਛਾ ਜੀ।
ਫੀਸ ਜਮ੍ਹਾਂ ਕਰਾਓ।
ਕਿੰਨੀ ਜੀ?
5100 ਰੁਪਏ।
5100?
5100 ਤੋਂ ਘੱਟ ਤਾਂ ਕੰਮ ਹੀ
ਨਹੀਂ, 5100 ਜ਼ਿਆਦਾ ਨਹੀਂ ਫੀਸ ਤੁਹਾਡੀ?
ਫੀਸ, ਤੇਰਾ ਕੰਮ ਵੀ ਇਹੀ ਹੋਵੇਗਾ ਜਿਵੇਂ ਨਾ, ਮੈਂ ਕਹਿੰਦਾ ਪੁੱਛ ਹੀ ਨਾ।
ਅੱਛਾ।
ਹਾਂ।
ਆਹ 5200 ਹੈ ਜੀ।
ਕਿੰਨਾ?
5200, ਗਿਣ
ਤਾਂ ਵਧੀਆ, 100 ਵੱਧ ਦੇ ਤਾ, ਕੋਈ ਗੱਲ <laughs>
ਨਹੀਂ ਜੀ। ਹਾਂਜੀ, ਹਾਂਜੀ, ਹਾਂਜੀ।
تہاڈا ایڈریس لکھیا گیا، بالکل نمبر وار۔
ٹھیک ہے جی، کیہڑے وار جاواں؟
ਵੀਰਵਾਰ, ਵੀਰਵਾਰ।
او ਕੀ ਹੋ ਗਿਆ ਬੱਚਾ, ਕਿਵੇਂ ਉਦਾਸ ਐ?
او ਮੈਂ ਖੇਤ ਗਿਆ, ਪਹਿਲਾਂ ਖੇਤ ਗਿਆ, ਫਿਰ ਘਰ ਗਿਆ, ਮੈਨੂੰ ਬਸ਼ਕ ਲਓ, ਮੈਂ ਡਰ ਗਿਆ।
ਡਰ ਕਿਉਂ ਗਿਆ? ਤੂੰ ਤਾਂ ਉਦਾਸ ਐ।
ਬਾਬਾ ਜੀ, ਨਾ ਪੁੱਛੋ, ਬਸ ਮੇਰਾ ਤਾਂ ਜਮਾਂ ਖੇਤ ਵਾਲਾ ਕੰਮ ਗਿਆ ਸਮਝੋ। ਬਾਬਾ ਜੀ, ਕੋਈ ਅੰਤਰ ਧਿਆਨ ਕਰੋ।
ਨਾਂ ਤੇਰਾ ਗੁੱਖੀ ਪਵਾਰ ਐ, ਬੰਦਾ ਤੂੰ ਸ਼ਰੀਫ ਐ। ਦੱਸ ਬੱਚਾ, ਤੈਨੂੰ ਕੀ ਤਕਲੀਫ ਐ?
ਓ ਵਾਹ ਬਾਬਾ ਜੀ।
ਤੈਨੂੰ ਹੁਣ ਕੀ ਤਕਲੀਫ ਆ?
ਬਾਬਾ ਜੀ, ਮੈਨੂੰ ਬਚਾ ਲਓ। ਮੇਰਾ ਕਿਸੇ ਨੇ ਖੇਤ ਤੇ ਜਾਦੂ ਟੋਣਾ ਕਰਤਾ ਤੇ ਮੇਰਾ ਖੇਤ ਕਰ ਦੇਣਾ ਕਿਸੇ ਨੇ ਤਬਾਹ। ਪਹਿਲੇ ਦਿਨ ਮੈਂ ਪੱਠੇ ਵੱਢਣ ਗਿਆ ਸੀ, ਮੈਨੂੰ ਗਲਾਸ ਮਿਲਿਆ। ਹਾਂ। ਤੇ ਦੂਜੇ ਦਿਨ ਬਾਬਾ ਜੀ ਗਿਆ, ਕਲ ਮੈਂ ਗਿਆ ਤੇ ਮੈਨੂੰ ਪਲੇਟ ਤੇ ਚਮਚਾ ਮਿਲਿਆ ਬਾਬਾ ਜੀ, ਪਲੇਟ ਤੇ ਚਮਚਾ ਵਿੱਚ ਖੇਤ ਦੇ।
ਮਾਲਕ ਹੋਏ ਦਾ, ਪਲੇਟ ਚੀਨੀ ਦੀ, ਚਮਚਾ ਲੋਹੇ ਦਾ।
ਹਾਂ ਬਾਬਾ ਜੀ, ਪਲੇਟ ਤਾਂ ਚੀਨੀ ਦੀ ਸੀ, ਤੁਸੀਂ ਜਾਣ ਹੀ ਜਾਣ ਹੋ।
ਓ ਬੱਚਾ, ਅਜੇ ਤੇਰੇ ਖੇਤ ਵਿੱਚ ਇੱਕ ਲਾਲ ਪਰੀ ਪਈ ਐ, ਲਾਲ ਪਰੀ।
ਲਾਲ ਪਰੀ? ਓ ਮੈਂ ਜਾਨਾ ਪਹਿਲਾਂ।
ਲਾਲ ਪਰੀ, ਉਹਨੂੰ ਭਾਲੋ।
ਓ ਮੈਂ ਤਾਂ ਜਾਨਾ ਪਹਿਲਾਂ ਡਰੀ, ਬਾਬਾ ਤੂੰ ਕਹੀ ਜਾਨਾ ਖੇਤ ਵਿੱਚ ਪਈ ਏ ਲਾਲ ਪਰੀ। ਓ ਮੈਂ ਤਾਂ ਮਰ ਜਾਣਾ ਬਾਬਾ।
ਮਰਨ ਨਹੀਂ ਦਿੰਦੇ ਬਾਬੇ ਜੀ, ਖੇਤਾਂ ਦੇ ਵਿੱਚ ਬਹੁਤ ਕੁਛ ਹੁੰਦੇ ਆ।
ਤੇ ਹੁਣ ਬਾਬਾ ਜੀ, ਮੈਨੂੰ ਖੇਤ ਵਿੱਚ ਜਾਵਾਂ, ਪੱਠੇ ਦੇ ਵੱਢਣ ਦੀ ਇਜਾਜ਼ਤ ਹੈਗੀ ਐ?
ਓ ਅਜੇ ਤੈਨੂੰ ਇਜਾਜ਼ਤ ਦੇ ਦਿਆਂਗੇ।
ਅੱਛਾ ਬਾਬਾ ਜੀ, ਹੁਣ ਮੇਰੇ ਖੇਤ ਵਿੱਚ ਹੋਰ ਕੁਝ ਮਿਲੂਗਾ?
ਹਾਂਜੀ, ਉਹ ਤੈਨੂੰ ਲਾਲ ਪਰੀ ਮਿਲੇਗੀ, ਉਸ ਤੋਂ ਬਾਅਦ ਤੈਨੂੰ ਦੱਸ ਦੇਵਾਂਗੇ। ਜਾਓ ਇੱਕ ਵਾਰੀ ਖੇਤ ਨੂੰ ਗੇੜਾ ਲਾ ਕੇ ਆਓ।
ਬਾਬਾ, ਜਿਹੜੀ ਲਾਲ ਪਰੀ ਹੋਊਗੀ, ਉਹ ਮੈਂ ਉਹਨੂੰ ਬੰਨ੍ਹ ਕੇ ਕਿੱਥੇ ਲਿਆਊਂਗਾ? ਮੇਰੇ ਪਿੱਛੇ ਕਿਵੇਂ ਆਊਗੀ?
ਉਹ ਤੇਰੇ ਹੱਥ ਵਿੱਚ ਹੀ ਆ ਜਾਏਗੀ।
ਚਲੋ ਦਿਓ ਫਿਰ ਆਸ਼ੀਰਵਾਦ, ਮੈਂ ਜਾਵਾਂ ਖੇਤ ਮੇਂ।
ਜਾਓ, ਖੇਤ 'ਚ ਗੇੜਾ ਲਾ ਕੇ ਆ ਜਾਓ ਅਜੇ ਦੁਬਾਰਾ।
ਕਹਿੰਦਾ ਲਾਲ ਪਰੀ, ਮੈਂ ਤਾਂ ਜਾਨਾ ਪਹਿਲਾਂ ਡਰੀ। ਓ ਰੱਬਾ ਭਲੀ ਕਰੀਂ, ਓ ਬਾਬਾ ਭਲੀ ਕਰੀਂ, ਬਾਬਾ ਭਲੀ ਕਰੀਂ।
ਆ ਯਾਰ, ਇੱਕ ਬੋਤਲ ਜਿਹੀ ਲੱਭ ਗਈ ਆ। ਲਾਲ ਪਰੀ ਤਾਂ ਨਹੀਂ ਲੱਭੀ, ਪਰ ਇਹਦਾ ਲਾਲ ਢੱਕਣ ਜ਼ਰੂਰ ਆ। ਚਲੋ ਦੇਖਦੇ ਹਾਂ ਇਹਦੇ 'ਚ ਕੀ ਆ। ਚਲੋ ਇਹੀ ਲੈ ਚੱਲਦੇ ਹਾਂ, ਦਿਖਾ ਦਿੰਦੇ ਪਲਸਰ ਵਾਲੇ ਬਾਬੇ ਨੂੰ। ਚਲੋ ਚੱਲਦੇ ਹਾਂ।
ਹਾਂ, ਤੇਰਾ ਕਿਵੇਂ ਕੰਮ ਰਿਹਾ?
ਮੇਰਾ ਕੰਮ ਕਿਵੇਂ ਰਹਿਣਾ, 3 ਦਿਨ ਹੋ ਗਏ ਕੰਮ ਅੜਿਆ ਖੜਾ ਸੀ ਮੇਰਾ ਤਾਂ। ਤੇ ਤੇਰਾ ਕੀ ਪਜਾਮਾ ਜਿਹਾ ਗਿੱਲਾ ਕੀਤੀ ਫਿਰਦਾ?
ਉਹ ਮੈਂ ਵੀ ਗਿਆ ਪੈਟਰੋਲ ਲੈਣ ਤੇ ਪਜਾਮਾ ਹੀ ਗਿੱਲਾ ਕਰ ਦਿੱਤਾ।
ਅੱਛਾ ਬਾਈ, ਚਲੋ ਚਲੋ ਕੋਈ ਗੱਲ ਨਹੀਂ।
ਉਹ ਡੁੱਲ ਗਿਆ ਸੀ ਪੈਟਰੋਲ।
ਤੇਰੇ ਪਲਸਰ ਤੇ ਸਾਡਾ ਨਾਂ ਲਿਖਿਆ ਲੋਕਾਂ ਤੋਂ, ਜਰਿਆ ਨਹੀਂ ਜਾਂਦਾ ਲੋਕਾਂ ਤੋਂ। ਮੇਰੀਆਂ ਤਾਂ ਲੱਤਾਂ ਹੀ ਛੋਟੀਆਂ ਨੇ, ਉਹ ਚੇਲੇ ਹੀ ਅੱਜ ਛੁੱਟੀ ਤੇ ਗਏ ਚਲੇ, ਨਹੀਂ ਤਾਂ ਚਾਲੂ ਕਰ ਦਿੰਦੇ, ਮੈਂ ਰੌਂਡੀ ਤੇ ਲਾਉਂਦਾ।
5100 ਫੀਸ ਜੀ ਜਮ੍ਹਾਂ ਕਰਾ ਕੇ ਪੰਗਾ ਹੀ ਲੈ ਲਿਆ, ਬਾਹਲੇ ਗੇੜੇ ਮਰਵਾਈ ਜਾਂਦੇ।
ਜੈ ਸੰਤਾਂ ਦੀ, ਜੈ ਸੰਤਾਂ ਦੀ, ਜੈ ਸਾਧਾਂ ਦੀ।
ਆ ਗਿਆ ਬੱਚਾ?
ਆ ਗਿਆ ਬਾਬਾ ਜੀ। ਬਾਬਾ ਜੀ, ਤੁਸੀਂ ਤਾਂ ਕਹਿੰਦੇ ਸੀ ਲਾਲ ਪਰੀ ਮਿਲੂਗੀ।
ਉਹ ਆਈ ਹੈ ਲਾਲ ਪਰੀ, ਤੁਸੀਂ ਤਾਂ ਐਵੇਂ ਹੀ ਜਾਂਦੇ ਸੀ ਡਰੀ।
ਅੱਛਾ, ਲਾਲ ਪਰੀ।
ਆਈ ਲਾਲ ਪਰੀ ਹੈ।
ਤੇ ਉਹ ਮੋਟੂ ਜੀ ਨੂੰ ਕੋਈ ਕੰਮ ਨਹੀਂ ਲਾਉਂਦਾ, ਮੈਨੂੰ ਕਦੇ ਦੁੱਧ ਤੇ ਕਦੇ ਲੱਸੀ ਲਿਆ। ਜੈ ਸੰਤਾਂ ਦੀ।
ਜੈ ਸੰਤਾਂ ਦੀ।
ਹੋਰ 10 ਰੁਪਈਏ ਦੇ ਦੇ, ਬੀੜੀਆਂ ਬੁੜੀਆਂ ਪੀਣੀਆਂ ਨੇ।
10 ਰੁਪਏ, 10 ਰੁਪਏ ਕਰ ਦੇਵਾ। ਫਰਸ਼ ਮਾਂਜਦਾ ਰਹੇ ਤੂੰ।
ਦੇ ਦੇ ਯਾਰ, ਐਂ ਕਰਦਾ ਪਿਆ ਯਾਰ। ਬਾਬਾ ਵੀ ਯਾਰ ਕੰਮ ਲਾਈ ਰੱਖਦਾ, ਕਦੇ ਦੁੱਧ ਲਿਆ, ਕਦੇ ਲੱਸੀ ਲਿਆ, ਕਦੇ ਕੀ ਲਿਆ।
ਹਾਂ,
ਇਸ ਨਾਲ ਪਲੱਸ 2 ਕਰ ਲੈਂਦਾ, ਉਹਨੂੰ ਕਿਤੇ ਨੌਕਰੀ ਨੌਕਰੀ ਲੱਗ ਜਾਂਦਾ ਯਾਰ, ਕੀ ਕਰਾਂ ਯਾਰ।
ਉਹ ਚੰਗਾ ਹੀ ਹੈ।
ਮੇਰੀ ਕਿਸਮਤ ਬਣ ਗਈ ਕਿ ਤਕਦੀਰ ਫੁੱਟੀ, ਮੈਂ ਘਰ ਨੂੰ ਜਾਣਾ ਹੈ, ਮੈਨੂੰ ਤੁਸੀਂ ਦਿਓ ਛੁੱਟੀ।
ਉਹ ਚੇਲੇ ਆ ਜਾਂਦੇ ਨੇ, ਤੈਨੂੰ ਕੋਈ ਪੰਬੂਤਾ ਦਿਆਂਗੇ।
ਅੱਛਾ ਬਾਬਾ ਜੀ।
ਆ ਜਾਂਦੇ ਆ ਚੇਲੇ, ਕੋਈ 5 ਮਿੰਟ ਤੁਰਨਾ ਫਿਰਨਾ ਤੇ ਤੁਰ ਫਿਰ ਆਓ।
ਨਹੀਂ ਬਾਬਾ ਜੀ, ਮੈਂ ਤਾਂ ਕਿਤੇ ਨਹੀਂ ਜਾਣਾ, ਮੈਨੂੰ ਤਾਂ ਮਤਲਬ ਕਿਧਰੇ ਕੰਮ ਨਹੀਂ ਗਾ। ਮੈਨੂੰ ਤੁਸੀਂ ਬਾਬਾ ਜੀ ਐਂ ਦੱਸੋ ਵੀ ਤੁਹਾਡੇ ਚੇਲੇ ਕਿੱਥੇ ਗਏ ਨੇ?
ਉਹ ਇੱਕ ਤਾਂ ਰੀਚਾਰਜ ਕਰਵਾਉਣ ਗਿਆ।
ਅੱਛਾ।
ਦੂਜਾ ਪੈਟਰੋਲ ਲੈਣ ਨੂੰ ਗਿਆ।
ਅੱਛਾ ਜੀ।
ਆਈ ਜਾਂਦੇ ਹੋਣਗੇ।
ਅੱਛਾ ਜੀ।
ਉਹ ਆ ਜਾਂਦੇ ਆ, ਫੇਰ ਤੈਨੂੰ ਪੰਬੂਤਾ ਦਿਆਂਗੇ।
ਬਾਬਾ ਜੀ, ਇੱਕ ਗੱਲ ਦੀ ਸਮਝ ਨਹੀਂ ਆਈ, ਤੁਸੀਂ ਜੰਗਲਾਂ ਦੇ ਵਿੱਚ ਬੈਠੇ ਹੋ, ਇੱਥੇ ਕਿਹੜਾ ਪੈਟਰੋਲ ਪੰਪ ਆ ਗਿਆ ਤੇ ਇੱਥੇ ਕਿਹੜੀ ਰੀਚਾਰਜ ਵਾਲੀ ਦੁਕਾਨ ਆ ਗਈ?
ਉਹ ਜੰਗਲਾਂ ਦੇ ਵਿੱਚ ਕੁਛ ਮਿਲ ਜਾਂਦਾ ਹੈ।
ਮੈਨੂੰ ਤੁਸੀਂ ਜਾਣੀ ਜਾਣ ਜੇ, ਪਰ ਮੈਨੂੰ ਤੁਸੀਂ ਨਾ, ਤੁਸੀਂ ਰਾਖ ਮੈਨੂੰ ਇੱਕ ਤਾਂ ਆਪ ਦੇ ਦਿਓ, ਇੱਕ ਇਹ ਮੈਨੂੰ ਸਾਰਾ ਕਾਰਨ ਦੱਸੋ ਵੀ ਤੁਹਾਡੇ ਚੇਲੇ ਕਿੱਥੇ ਗਏ ਨੇ।
ਉਹ ਜਿਹੜਾ ਆਪਣਾ ਪਾਣੀ ਨਿਕਲਣਾ ਏ, ਉਹ ਚੇਲਿਆਂ ਨੇ ਹੀ ਦੱਸਣਾ ਹੈ, ਬੱਚਾ ਕੋਈ ਸਮਝਿਆ ਕਰ।
ਬਾਬਾ ਜੀ, ਪਰ ਮੈਂ ਜਿੰਨਾ ਚਿਰ ਤੁਸੀਂ ਮੈਨੂੰ ਪੂਰੀ ਗੱਲ, ਮੈਨੂੰ ਪਤਾ ਲੱਗ ਗਿਆ ਨਾ ਤਾਂ ਇੱਥੇ ਮੋਬਾਈਲਾਂ ਦੀ ਦੁਕਾਨ ਆ ਤੇ ਨਾ ਹੀ ਕੋਈ ਪੈਟਰੋਲ ਪੰਪ ਆ ਨੇੜੇ ਤੇੜੇ। ਤੇ ਬਾਬਾ ਜੀ, ਕੋਈ ਮੈਨੂੰ ਤਾਂ ਹੋਰ ਸ਼ੱਕ ਜਿਹਾ ਲੱਗਦਾ। ਬਾਬਾ ਜੀ, ਸੱਚੀ ਦੱਸ ਦਿਓ ਚੇਲੇ ਕਿੱਥੇ ਗਏ ਨੇ, ਮੈਨੂੰ ਕੰਨ ਵਿੱਚ ਹੀ ਦੱਸ ਦਿਓ।
ਓਏ, ਉਹ ਤਾਈਓ ਤਾਂ ਤੇਰੇ ਖੇਤਾਂ ਦੇ ਵਿੱਚ ਜਾਦੂ ਟੋਣੇ ਹੁੰਦੇ ਆ। ਜੇ ਤੇਰੇ ਮਨ ਦੇ ਵਿੱਚ ਸ਼ੰਕਾ ਹੈਗੀ ਆ ਤੇ ਫੇਰ ਬਾਬੇ ਪੁੱਠਾ ਮੋੜ ਦੇਣਗੇ।
ਬਾਬਾ ਜੀ, ਪੁੱਠਾ ਨਾ ਮੋੜੇ, ਪਰ ਮੈਨੂੰ ਨਾ ਦੱਸ ਦਿਓ ਵੀ ਤੁਹਾਡੇ ਚੇਲੇ ਕਿੱਥੇ ਗਏ ਨੇ।
ਬਸ ਆ ਗਏ ਨੇ।
ਅੱਛਾ ਜੀ।
ਹਾਂਜੀ। ਓਏ ਆ ਗਏ ਹੋ ਚੇਲਿਓ?
ਆ ਗਏ ਬਾਬਾ ਜੀ, ਆ ਗਏ।
ਉਹ ਆ ਗਏ ਬਾਬਾ ਜੀ, ਆ ਗਏ।
ਅੱਛਾ, ਰੀਚਾਰਜ ਕਰਵਾਏ?
ਹਾਂਜੀ, ਕਰਵਾ ਲਿਆਂਦਾ ਜੀ।
ਪੈਟਰੋਲ ਪੰਪ ਲੈ ਆਏ?
ਹਾਂ ਬਾਬਾ ਜੀ, ਕੀ ਦੱਸੀਏ, ਲੈਣ ਗਏ।
ਪੈਟਰੋਲ ਪੰਪ।
ਮੇਰੀ ਗੱਲ ਸੁਣੋ, ਜਿਹੜੀ ਬੋਤਲ ਮੇਰੇ ਖੇਤ ਵਿੱਚੋਂ ਲੱਭੀ ਆ, ਇਹਦੇ ਬਾਰੇ ਮੈਨੂੰ ਦੱਸੋ ਵੀ ਇਹ ਕੀ ਕਾਰਨ ਸੀਗਾ?
ਇਹ ਕੋਈ ਸ਼ਰਾਬੀ ਬੰਦਾ ਸੀ।
ਅੱਛਾ।
ਉਹ ਰੋਜ਼ ਤੇਰੇ ਖੇਤ ਵਿੱਚ ਜਾਂਦਾ ਸੀ।
ਅੱਛਾ।
ਦਾਰੂ ਪੀਣ ਨੂੰ।
ਅੱਛਾ।
ਲੁੱਕ ਤੇ ਪੀਂਦਾ ਸੀ।
ਅੱਛਾ।
ਪੱਠਿਆਂ ਦੇ ਵਿੱਚ।
ਅੱਛਾ।
ਇੱਕ ਦਿਨ ਪੀ ਕੇ ਤਾਂ ਗਲਾਸ ਸਿੱਟ ਕੇ ਆ ਗਿਆ।
ਅੱਛਾ।
ਦੂਜੇ ਦਿਨ ਖਾਣਾ ਨਾਲ ਲੈ ਕੇ ਗਿਆ ਤੇ ਚਮਚਾ ਪਲੇਟ ਸੱਟ ਕੇ ਆ ਗਿਆ।
ਅੱਛਾ।
ਤੀਜੇ ਦੇ ਜਿਹੜੀ ਦਾਰੂ ਉਹਦੀ ਪਈ ਸੀ, ਉਹ ਸਾਰੀ ਬੋਤਲ ਨੂੰ ਪੀ ਕੇ ਤੇ ਉੱਥੇ ਖਾਲੀ ਕਰਕੇ ਸਿੱਟ ਆ ਗਿਆ।
ਓਏ ਆ ਕੀ ਹੋ ਗਿਆ ਓਏ? ਮੇਰੀ ਫਸਲ ਸਾਰੀ ਤਬਾਹ ਹੋ ਗਈ ਓਏ, ਮੈਂ ਬਰਬਾਦ ਹੋ ਗਿਆ ਓਏ। ਓ ਮੈਂ ਬਰਬਾਦ ਹੋ ਗਿਆ ਓਏ, ਮੇਰੀ ਫਸਲ ਸਾਰੀ ਤਬਾਹ ਹੋ ਗਈ ਓਏ। ਓ ਮੈਂ ਤਾਂ ਐਵੇਂ ਪਲਸਰ ਵਾਲੇ ਬਾਬਿਆਂ ਪਿੱਛੇ ਲੱਗਦਾ ਫਿਰਾਂ। ਓ ਮੇਰੀ ਸਾਰੀ ਫਸਲ ਤਬਾਹ ਹੋ ਗਈ ਓਏ, ਮੈਂ ਬਰਬਾਦ ਹੋ ਗਿਆ ਓਏ, ਮੈਂ ਬਰਬਾਦ ਹੋ ਗਿਆ।
ਉਹ ਸਰਦਾਰ ਬੰਦਾ ਜਿਹੜਾ ਉਸ ਦਿਨ ਗਿਆ ਸੀ ਨਾ ਮੈਨੇਜਰ ਕੋਲੇ, ਉਹ ਪਿੰਡ ਲਾਗੇ ਦਾ ਹੀ ਆ, ਲੱਖਾ ਸਿੰਘ ਸੀ ਨਾਂ ਉਹਦਾ। ਉਹਨੂੰ ਮਿਲਦਾ ਜਾ ਕੇ ਨਾ, ਉਹ ਮੈਨੇਜਰ ਕੋਲ ਜਾ ਕੇ ਆਉਂਦੇ ਆ। ਬਾਬਾ ਤਾਂ ਮੈਨੂੰ ਪਲਸਰ ਵਾਲਾ ਢੋਂਗੀ ਹੀ ਲੱਗਦਾ।
ਬਾਬਾ ਜੀ।
ਸਰ ਜੀ, ਉਹ ਨਾ ਇੱਕ ਮੈਨੂੰ ਕੰਮ ਪੈ ਗਿਆ ਜ਼ਰੂਰੀ ਤੇ ਮੈਂ ਚੱਲਿਆ ਇੱਕ ਵਾਰੀ, ਫਿਰ ਮੈਂ ਆਣਾ। ਤੂੰ ਬੈਠ ਹੋਣਾ ਚੱਲ, ਆਰਾਮ ਕਰ ਕੋਈ।
ਕਿਵੇਂ ਆ ਭਾਈ?
ਠੀਕ ਹੈ ਜੀ।
ਤੇ ਉਹ ਆਪਣਾ ਮੈਨੇਜਰ ਕਿੱਧਰ ਗਿਆ?
ਉਹ ਜੀ ਫਰਾਰ ਹੋ ਗਿਆ ਜੀ।
ਫਰਾਰ ਹੋ ਗਿਆ?
ਹਾਂਜੀ।
ਫਰਾਰ ਕਿੱਧਰ ਹੋ ਗਿਆ?
ਮੇਰੀ ਤਨਖਾਹ ਹੀ ਨਹੀਂ ਦੇ ਗਿਆ।
ਅੱਛਾ,
ਇਹ ਆਪਣੀ ਗਲ ਫਿਰ ਸਹੀ نکلی۔
ਮੇਰੀ ਗੱਲ ਸੁਣ।
ਹਾਂ ਜੀ।
ਸਰਦਾਰਾ, ਆਪਣਾ ਸ਼ੱਕ ਸਹੀ ਨਿਕਲਾ।
ਸਹੀ ਨਿਕਲਿਆ।
ਬੰਦਾ ਫਰਾਡ ਸੀ।
ਫਰੋਡੀਆ ਬੰਦਾ ਸੀ ਉਹ।
ਉਹ ਤਾਂ ਲੋਕਾਂ ਦੇ ਬੜੇ ਪੈਸੇ ਇਕੱਠੇ ਕਰਕੇ ਲੈ ਗਿਆ ਹੋਣਾ ਇੱਥੋਂ।
ਬੜੇ ਪੈਸੇ ਇਕੱਠੇ ਕੀਤੇ ਉਹਨੇ।
ਬੇੜਾ ਗਰਕ ਕਰਤਾ ਏ ਇਹਨਾਂ ਸਿਆਣਿਆਂ ਨੇ ਪੰਜਾਬ ਦਾ।
ਇਹ ਤਾਂ ਆਪਣੀ ਠੱਗੀ ਵੱਜ ਗਈ ਹੈ।
ਠੱਗੀ ਵੱਜ ਗਈ ਓਏ, ਆਪਣੇ ਨਾਲ ਤਾਂ ਵੱਜੀ ਐ, ਪਤਾ ਨਹੀਂ ਕਿੰਨੇ ਲੋਕਾਂ ਨਾਲ ਠੱਗੀ ਵੱਜੀ ਹੋਣੀ ਐ।
ਕਿੰਨੇ ਲੋਕਾਂ ਨਾਲ ਵੱਜੀ ਹੋਵੇਗੀ।
ਓਏ ਮੇਰੀ ਨਿੱਕੀ ਜਿਹੀ ਗੱਲ ਸੀ, ਉਹ ਪੱਠਿਆਂ ਦੇ ਵਿੱਚੋਂ ਗਲਾਸ ਤੇ ਕੌਲੀ ਲੱਭੀ ਯਾਰ, ਤੇ ਮੈਂ ਕਿੱਡਾ ਵੱਡਾ ਵਹਿਮ ਕਰ ਬੈਠਾ।
ਉਹ ਤਾਂ ਆਮ ਜਿਹੀ ਗੱਲ, ਉਹ ਕਿਸੇ ਸ਼ਰਾਬੀ ਦਾ ਕੰਮ ਸੀਗਾ।
ਉਹ ਤਾਂ ਨੈਚੁਰਲ ਗੱਲ ਸੀ, ਵਾਕਈ ਉਹ ਕਿਸੇ ਕੰਮ ਸ਼ਰਾਬੀ ਦਾ ਸੀ।
ਸ਼ਰਾਬੀ ਦਾ ਕੰਮ ਸੀ।
ਤੇ ਐਡੀ ਠੱਗੀ ਵੱਜ ਗਈ, ਹੁਣ 5100 ਰੁਪਈਆ ਤੂੰ ਵੀ ਲਵਾ ਬੈਠਾ ਤੇ 5100 ਮੈਂ ਵੀ ਲਵਾ ਬੈਠਾ।
ਮੈਂ ਵੀ ਲਵਾ ਬੈਠਾ। 5100 ਤੁਸੀਂ ਵੀ ਲਵਾ ਬੈਠੇ।
ਐਂ ਕਰੀਏ, ਆਪਾਂ ਨਾ ਪੁਲਿਸ ਨੂੰ ਕਰੀਏ ਇਤਲਾਹ।
ਹਾਂਜੀ। ਹਾਂ।
ਠੀਕ ਹੈ, ਇਸ ਬਾਬੇ ਪਲਸਰ ਵਾਲੇ ਦੀ ਮੰਜੀ ਠੋਕੀਏ।
ਮੰਜੀ ਠੋਕ ਕੇ ਕਾਰਵਾਈ ਕਰੀਏ ਤੇ ਪਾ ਦਿੰਨੇ ਆ।
ਕਾਰਵਾਈ ਪਾ ਦਿੰਨੇ ਆ। ਚੱਲ ਬਈ, ਆਹ ਵਿਚਾਰਾ ਗਰੀਬ ਵੀ ਲੁੱਟਿਆ ਗਿਆ।
ਇਹਦੀ ਤਨਖਾਹ ਹੀ
ਇਹਦੀ ਵੀ ਤਨਖਾਹ ਖਾ ਗਿਆ। ਅੱਗ ਲਾਤੀ ਪਲਸਰ ਵਾਲੇ ਬਾਬਿਆਂ ਨੇ।
ਬਾਬਾ ਜੀ, ਪੁਲਿਸ ਪੈ ਗਈ।
ਪੁਲਿਸ ਪੈ ਗਈ?
ਹਾਂਜੀ।
ਉਹ ਇਤਲਾਹ ਕਰ ਕੇ ਆਇਆ ਕਿਹੜਾ? ਚੱਲ ਚੇਲਿਓ ਭੱਜ ਚੱਲੀਏ, ਬਹਿ ਗਿਆ ਏ ਬੇੜਾ।
ਭੱਜ ਚੱਲੀਏ।
ਮੋਟਰਸਾਈਕਲ ਬਾਬਾ ਜੀ।
ਚਲੋ।